ਇਮੀਗ੍ਰੇਸ਼ਨ ਨਿਊਜ਼ੀਲੈਂਡ ਵੱਲੋਂ ਬਜ਼ੁਰਗ ਜੋੜਿਆਂ ਨੂੰ ਵੀਜ਼ਾ ਐਪਲੀਕੇਸ਼ਨ ਦੌਰਾਨ ਹੁਣ ਆਪਣੇ ਵਿਆਹ ਦੀ ਅਸਲੀਅਤ ਸਾਬਤ ਕਰਨੀ ਹੋਵੇਗੀ। ਵਟਸਐਪ ਚੈਟ ਤੇ ਕਾਲ ਲੌਗਸ ਦਿਖਾਉਣ ਦੀ ਮੰਗ ਕੀਤੀ ਗਈ ਹੈ, ਬੇਸ਼ੱਕ ਉਹਨਾਂ ਨੂੰ 50 ਸਾਲ ਤੋਂ ਵੱਧ ਹੀ ਕਿਉਂ ਨਾ ਹੋ ਗਏ ਹੋਣ। ਇਮੀਗ੍ਰੇਸ਼ਨ ਵਕੀਲ ਦਾ ਕਹਿਣਾ ਹੈ ਕਿ 70 ਸਾਲ ਤੋਂ ਵੱਧ ਉਮਰ ਵਾਲੇ ਲੋਕਾਂ ਦੇ ਚੈਟ ਮੈਸੇਜ ਮੰਗਣਾ ਬੇਮਤਲਬ ਹੈ ਅਤੇ ਨਾਲ ਦੇ ਨਾਲ ਇਹ ਇਨਸੈਂਸਿਟਿਵ ਵੀ ਹੈ। ਜੋ ਲੋਕ ਪਿਛਲੇ 50 ਸਾਲ ਤੋਂ ਜਾਂ 60 ਸਾਲ ਤੋਂ ਇਕੱਠੇ ਰਹਿ ਰਹੇ ਨੇ, ਤਾਂ ਉਹਨਾਂ ਨੂੰ ਇਹ ਪੁੱਛਿਆ ਜਾਂਦਾ ਹੈ, ਤੁਸੀਂ ਇੱਕ ਦੂਜੇ ਨੂੰ ਜੋ ਮੈਸੇਜ ਕੀਤੇ ਨੇ, ਉਹ ਕਿੱਥੇ ਹੈ? ਹੁਣ ਬੰਦਾ ਪੁੱਛੇ ਕਿ ਬਜ਼ੁਰਗ ਮੈਸੇਜਸ ਜ਼ਿਆਦਾ ਨਹੀਂ ਕਰਦੇ, ਹਾਂ, ਉਹ ਕਾਲ ਜ਼ਰੂਰ ਕਰਦੇ ਨੇ, ਪਰ ਇੱਥੇ ਇਹਦਾ ਮਤਲਬ ਇਹ ਨਹੀਂ ਕਿ ਜਿਹੜੇ ਲੋਕ ਰੋਜ਼ ਇਕੱਠੇ ਰਹਿੰਦੇ ਨੇ, ਗੱਲਬਾਤ ਕਰਦੇ ਨੇ, ਉਹਨਾਂ ਨੂੰ ਭਲਾ ਚੈਟ ਦੀ ਕੀ ਲੋੜ ਹੈ? ਔਰ ਵਕੀਲਾਂ ਦਾ ਕਹਿਣਾ ਹੈ ਕਿ INZ ਨੂੰ ਸਿਰਫ ਇਕੱਠਿਆਂ ਜਿਹੜੇ ਉਹਨਾਂ ਦੀ ਪ੍ਰਾਪਰਟੀ ਦੇ ਕਾਗਜ਼ ਹੈ ਜਾਂ ਯੂਟਿਲਿਟੀ ਬਿੱਲ ਤੋਂ ਇਲਾਵਾ ਹੋਰ ਸਬੂਤ ਵੀ ਮੰਨਣੇ ਚਾਹੀਦੇ, ਕਿਉਂਕਿ ਕਈ ਦੇਸ਼ਾਂ 'ਚ ਔਰਤਾਂ ਨੂੰ ਜਾਇਦਾਦ ਦੇ ਨਾਮ ਦਰਜ ਕਰਨ ਦੀ ਆਗਿਆ ਹੀ ਨਹੀਂ ਹੁੰਦੀ, ਸਪੈਸ਼ਲੀ ਜਿਨ੍ਹਾਂ ਦੀ ਸੋਚ ਪੁਰਾਣੀ ਹੈ। ਔਰ ਇੱਥੇ ਇੱਕ ਗੱਲ ਇਹ ਵੀ ਹੈ ਕਿ ਵਟਸਐਪ ਦੀ ਚੈਟ ਜਾਂ ਫਿਰ ਫੋਨ ਡਿਟੇਲਸ ਮੰਗਣਾ, ਇਹ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੂੰ ਸ਼ੋਭਾ ਨਹੀਂ ਦਿੰਦਾ।